ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ vlog ਦੀ ਸਟਾਰਟਿੰਗ ਤੇ ਧੁੱਪ ਆ ਰਹੀ ਹੈ, ਹੁਣ ਤਾਂ ਆਣੀ ਲੱਗੀ ਧੁੱਪ। ਤੇ goli ਨੂੰ ਨਵਾਨੇ ਆ ਬਾਬਿਓ, ਤੇ ਨਵਾਂ ਨਵਾਂ ਪਟਾ ਪਾਇਆ ਸੀ ਕੱਲ, ਤੁਹਾਨੂੰ ਦਿਖਾਈ ਦਿੱਤਾ ਸੀ ਬਾਕੀ।
ਪੰਜ ਸੌ ਹੋ ਗਏ।
ਤੇ ਅੱਜ ਦੂਜਾ ਪਟਾ ਪਾਵਾਂਗੇ ਕੋਲਰ ਵਾਲਾ। ਤੇ ਬਾਕੀ ਚੋਬਰ ਫੀਡ ਕਰੀ ਜਾਂਦਾ ਬੱਚੇ ਨੂੰ, ਛੋਟੇ ਨੂੰ।
ਚਲਾਈ ਛੋਟੀ ਚਲਾਈ ਮਾੜੀ ਜੀ।
ਤੇ ਬਾਕੀ ਮੈਂ ਬਾਲਟੀ ਲਿਆਵਾਂ ਥੱਲੋਂ ਗਰਮ ਪਾਣੀ ਦੀ, ਠੰਡੇ ਨਾਲ ਬਿਮਾਰ ਹੋ ਜੂ ਐਵੇਂ ਫਿਰ, ਕੀ ਫਾਇਦਾ ਗੱਲਾਂ 'ਚ।
ਕੀ ਫਾਇਦਾ ਗੱਲਾਂ ਚ ਨਾ ਨਹੀਂ ਹੁੰਦਾ ਵੈਸੇ। ਸਹੀ ਹੈ, ਮੈਂ ਠੰਡੇ ਨਾਲ ਬਣਾ ਦੇ।
ਪਰ ਥੋੜਾ ਜਿਹਾ ਲਿਆਉਣਾ, ਕੋਈ ਦਿੱਕਤ ਨਹੀਂ। ਜਾਂ ਮੋਟਰ ਚਲਵਾ ਲੈਂਦੇ ਹਨਾ।
ਹਾਂ, ਮੋਟਰ ਚਲਵਾਉਣਾ।
ਠੀਕ ਹੈ ਜੀ। ਹਾਂਜੀ ਮਿੱਤਰੋ, ਨਵਾਤਾ ਜੀ goli ਤੇ ਪਟਾ ਠਹਿਰ ਕੇ ਪਾਵਾਂਗੇ ਜਦੋਂ ਸੁੱਕ ਗਿਆ, ਗਿੱਲਾ ਹਜੇ ਤਾਂ। ਤੇ ਬਾਕੀ ਬੱਚੇ ਬੱਚੇ ਕੱਢਦੇ ਆ, ਖੁੱਡਾ ਖੋਲਦੇ ਆ। ਤੇ ਗੀਤ ਲਾ ਰੱਖਿਆ ਚੋਬਰ ਨੇ, ਚਲੋ ਕੋਈ ਦਿੱਕਤ ਨਹੀਂ, ਖੁੱਡਾ ਖਾਡਾ ਖੋਲਦੇ ਆ, ਫੇਰ ਕਰਦੇ ਆ ਅੱਗੇ ਤੁਹਾਡੇ ਨਾਲ ਸ਼ੇਅਰ। ਲੋ ਜੀ ਬਾਬਿਓ, ਕੱਢ ਲਏ ਦੋ ਬੱਚੇ ਆਪਣੇ, ਛੱਡਦੇ ਇਹਨਾਂ ਨੂੰ। ਲੋ ਜੀ, ਆ ਕੀ ਕਰਤਾ ਸੀ, ਕੋਈ ਨਾ, ਬਹਿ ਗਈ ਛਤਰੀ ਦੇ ਤੇ ਡੱਬੀ ਕੱਢਦੇ ਆ ਹੁਣ। ਤੇ ਇੱਕ ਬੱਚਾ ਹੋਰ ਕੱਢਣਾ ਨੀਲਾ, ਦੋਵੇਂ ਹਰੀ ਬਗਲਾਂ ਨਾਲ ਆ ਬੈਠਾ, ਤੇ ਇਹਨੂੰ ਵੀ ਕੱਢ ਦਈਏ ਪਹਿਲਾਂ। ਆਇਆ ਪੁੱਤ ਓਏ। ਲਓ ਜੀ, ਓਹੋ, ਲਓ ਜੀ ਛੱਡਤਾ। ਤੇ ਬਾਕੀ ਡੱਬੀ ਕੱਢਦੇ ਆ ਆਪਣੀ, ਬੰਨਾਂਗੇ ਉੱਤੇ। ਆਇਆ ਆਇਆ ਆਇਆ, ਨਾ ਭੱਜ ਨਾ, ਓਹੋ ਭੱਜਦੀਆਂ, ਭੱਜਣ ਨਹੀਂ ਦਿੰਦੇ ਤੈਨੂੰ। ਲਓ ਜੀ, ਕੱਢ ਲਈ ਡੱਬੀ ਤੇ ਉੱਤੇ ਆ ਕੇ ਬੰਨ ਦਈਏ, ਫਿਰ ਕਰਦੇ ਤੁਹਾਡੇ ਨਾਲ ਅੱਗੇ ਸ਼ੇਅਰ। ਹਾਂਜੀ ਬਾਬਿਓ, ਤੇ ਬੱਚੇ ਸਾਰੇ ਉੱਤੇ ਵਗ ਗਏ, ਉਤਲੀ ਛਤਰੀ ਤੇ ਚੋਬਰ ਨੇ ਲਾਤੀ ਸੀ। ਤੇ ਪਤੰਗ ਲਾਈ ਖੜਾ ਸਵੇਰੇ ਸਵੇਰੇ ਹੀ, ਚਲੋ ਕੋਈ ਨਾ, ਤੇ ਭੜਕਾਵਾਂਗੇ ਬੱਚੇ, ਬੈਠੇ ਰਹਿਣ ਤੋਂ ਦਸ ਪੰਦਰਾਂ ਮਿੰਟ। ਤੇ ਬਾਕੀ ਪਾਣੀ ਪਾਣੀ ਹੋ ਗਿਆ, ਚਲੋ ਕੋਈ ਨਾ, ਸੁੱਕ ਜੂਗਾ। ਤੇ ਬਾਕੀ ਉਹ ਕਰ ਦਈਏ।
ਹਾਂਜੀ ਬਾਬਿਓ, ਰੋਜ਼ ਦੀ ਤਰ੍ਹਾਂ ਕਾਰਤਿਕ ਨੇ ਲੱਸੀ ਕਰਾ ਲਈ। ਪੰਜ ਪਤੰਗ ਸੀ, ਪਤਾ ਚਾਰ ਸੀ, ਸਾਰੇ ਵਢਾਤੇ। ਤੇ ਹੁਣ ਦੁਕਾਨ ਤੇ ਜਾਂਦੇ ਆ, ਰੋਟੀ ਦੇ ਆਈਏ, ਫਿਰ ਆ ਕੇ ਲਿਆਨੇ ਆ ਕੋਈ ਨਵਾਂ ਸਿਸਟਮ, ਫਿਰ ਡਾਵਾਂਗੇ ਦੁਬਾਰੇ ਪਤੰਗ। ਰੋਟੀ ਪਾਣੀ ਖਾ ਕੇ ਜਮਾ ਸੈੱਟ ਬੈਠ ਹੋ ਗਏ ਤੇ ਜਾਈ ਜਾਂਦੇ ਆ ਦੇਖੋ। ਹਾਂਜੀ ਮਿੱਤਰੋ, ਦੇਤੀ ਦੁਕਾਨ ਤੇ ਰੋਟੀ ਤੇ ਹੁਣ ਚੱਲਦੇ ਆ ਆਪਾਂ ਆਪਣਾ ਡੋਰ ਲੈਣਾ। ਪਹਿਲਾਂ ਵਾਲੀ ਡੋਰ ਥੋੜੀ ਜੀ ਉਹ ਹੋ ਗਈ ਹੈ ਨਾ, ਸਹੀ ਤਾਂ ਹੈਗੀ ਸੀ।
ਸਹੀ ਸੀ ਪਹਿਲਾਂ ਵਾਲੀ,
ਆ ਕੀ ਕਰਤਾ ਸੀ, ਤੁੰਨਤਾ ਸੀ ਜੀ, ਨਜ਼ਰ ਹਟੀ, ਦੁਰਘਟਨਾ ਘਟੀ ਕੰਮ ਹੋ ਗਿਆ ਸੀਗਾ ਜੀ। ਚਲੋ ਕੋਈ ਨਾ, ਜਾ ਕੇ ਮਿਲਦੇ ਆ, ਜੇ ਮਿਲੀ ਤਾਂ ਲੈ ਆਵਾਂਗੇ ਯਾਰ, ਨਹੀਂ ਤਾਂ ਦੇਖ
ਖਾਤੇ 'ਚ ਸਾਰੇ ਪੈਸੇ ਕਰ ਦਾਂਗੇ ਜ਼ੀਰੋ।
ਹੋਰ ਖਾਲੀ ਖਾਤਾ ਕਰਦਾ ਜਮਾ। ਉਹ ਤੁਹਾਨੂੰ ਬਾਜੀਆਂ ਫਿਰ ਪੱਕਾ ਦਿਖਾਵਾਂਗੇ। ਹਾਂ ਵੀ ਬਾਬਿਓ, ਦੋ ਪਾਰਸਲ ਲੈ ਲੇ ਤੇ ਹੁਣ ਘਰੇ ਜਾਂਦੇ ਆ। ਬਿੱਲਾ ਤੇ ਪ੍ਰਿੰਸ ਭਰਾ ਆਪਣੀ ਵੇਟ ਕਰੀ ਜਾਂਦੇ ਨੇ ਬਾਹਰ ਖੜੇ, ਤੇ ਜਾ ਕੇ ਕਰਾਉਂਦੇ ਆ ਤੁਹਾਡੇ ਨਾਲ ਉਹਨਾਂ ਦੇ ਦਰਸ਼ਨ ਤੇ ਦੇਖਦੇ ਆ। ਡੋਰ ਤਾਂ ਦੇਖੀ ਵੀ ਨਹੀਂ ਬਈ ਕਿਵੇਂ ਜੀ ਆ ਕਿਵੇਂ ਜੀ ਨਾ, ਬਸ ਐਂ ਪਾ ਕੇ ਦੇਤੀ ਯਾਰ ਉਹਨੇ। ਜਾਂਦੇ ਆ ਘਰੇ ਤੇ ਮਿਲਦੇ ਆ ਬਾਬਿਓ। ਹਾਂਜੀ ਬਾਬਿਓ, ਅੱਜ ਆਪਣੇ ਨਾਲ ਸੀ ਬੱਚਾ, ਇਹ ਕਿਹਦਾ ਹੀ ਤੁਹਾਨੂੰ ਦੱਸਿਆ ਹੀ ਸੀਗਾ।
ਗਦੇਲੇ ਦਾ ਮੁੰਡਾ ਜੀ।
ਚੱਲ ਵਗ ਜਾਏਗਾ ਬਈ, ਜਾ ਅੰਦਰ। ਹਾਂਜੀ ਮਿੱਤਰੋ, ਪਹੁੰਚ ਗਏ ਗਲੀ ਜੀ। ਆ ਕੀ ਸਕੂਟਰ ਲੈ ਰਹੇ ਨੇ ਜੀ? ਓ ਜ਼ੂਮ ਨਹੀਂ ਹੋਇਆ। ਆ ਦੇਖੋ ਸਕੂਟਰ ਜੀ, ਸਕੂਟਰ ਚੋਰੀ ਦਾ। ਕਰੋ ਜੀ ਦਰਸ਼ਨ ਜੀ। ਹੋ ਠੀਕ ਹੋ ਜੀ?
ਵਧੀਆ ਜੀ ਜਮਾ।
ਹਾਂਜੀ, ਖੋਲ ਜੀ। ਦੋ ਲਿਆ ਸੀ, ਇੱਕ ਹਰਾ ਤੇ ਇੱਕ ਉਹ ਹਰਾ ਡਾਵਾਂਗੇ ਹਨਾ,
ਨਾ ਨਾ, ਆਏ ਨਾ ਡਾਵਾਂਗੇ ਚੱਲ ਸਾਡੇ ਨਾਲ।
ਤੇ ਗੁਲਾਬੀ ਪਸੰਦ ਪੰਛੀ ਡਾਵਾਂਗੇ।
ਗੁਲਾਬੀ ਹੈ, ਲਾਲ ਹੈ।
ਗੁਲਾਬੀ ਕਿੱਧਰ ਹੈ?
ਲਾਲ ਲਾਲ ਹੈ ਨਾ।
ਇਹ ਗੁਲਾਬੀ ਵਾਲੇ ਯਾਦ ਆਉਂਦੇ ਰੂ।
ਆ ਦੇਖੀ, ਲਾਲ ਹੈਗੀ।
ਦੇਖ ਲਓ ਯਾਰ,
ਲੈ ਆ ਕੀ ਹੈ, ਆ ਕੀ ਕਰਦਾ ਓਏ?
ਰਾਜੇ ਨੂੰ ਗੁਲਾਬੀ ਵਾਲੇ ਯਾਦ ਆਉਂਦੇ ਆ।
ਬਿੱਲੇ
ਪਰਾ ਹੋ।
ਪਿਆਰ ਜ਼ਿਆਦਾ ਨਹੀਂ ਨਾਲ।
ਚਲ ਜੀ, ਪਤੰਗ ਲੈ ਕੇ ਆਨੇ ਆ, ਫਿਰ ਕਰਦੇ ਆ ਸ਼ੇਅਰ।
ਫਿਰ ਕਟਵਾ ਕੇ ਫੇਰ ਕਰਦੇ ਹਾਂ ਗੱਲਬਾਤ।
ਕਟਾ ਲੈ ਚਾਰ, ਵਡਵਾ ਲੈ ਸਵੇਰ ਦੇ।
ਉਹ ਸੁਣ, ਮੈਂ ਇੱਕ ਪਤੰਗ ਨਾਲ ਮੈਂ ਪੰਜ ਛੇ ਪਤੰਗ ਵੱਢ ਤੇ ਕੱਲੇ ਨੇ ਇੱਕ ਉੱਤੇ ਨਹੀਂ ਬਣਾਇਆ, ਜਦੋਂ ਉੱਤੇ ਆਇਆ ਨਾਲ ਦੀ ਨਾਲ ਚੱਕ।
ਪੰਜ ਕਿਉਂ ਝੂਠ ਮਾਰਾਂ, ਮੈਂ ਇੱਕ ਨਹੀਂ ਵੱਢਿਆ, ਚਾਰੇ ਤੇ ਚਾਰੇ ਵਡਵਾ ਲਏ। ਹਾਂਜੀ ਬਾਬੇ ਨੂੰ ਲੈ ਜੀ ਪਤੰਗ, ਆਪਦੇ ਵਰਗੇ ਪਤੰਗ ਲਏ, ਨਾ ਮੂੰਹ ਨਾ ਮੱਥਾ ਇਹਨਾਂ ਦਾ। ਚਲੋ ਕੋਈ ਨਾ, ਤੇ ਬਿਸਕਟ ਦੇ ਗਿਆ ਸੀ ਯਾਰ ਮਿੱਤਰ ਆਪਣਾ, ਤੇ ਖਾਈ ਜਾਂਦੇ ਆ, ਬੈਠੇ ਆ ਬਸ ਡਾਨੇ ਪਤੰਗ।
ਓਏ ਲਿਵਿਕ ਮੈਚ ਲਾ ਲੈ ਯਾਰ,
ਪਬਜੀ ਖੇਡਦਾ ਜੀ ਮੁੰਡਾ।
ਭਾਬੀ ਨਾਲ।
ਲਿਵਿਕ ਮੈਚ ਲਾ ਲੈ, ਲਿਵਿਕ ਲਿਵਿਕ
ਕਿਹੜਾ ਮੈਚ ਹੁੰਦਾ ਹੈ ਤੁਹਾਨੂੰ ਪਤਾ ਹੋਊ, ਬਾਕੀ ਸਾਨੂੰ ਤਾਂ ਪਤਾ ਨਹੀਂ। ਨਾ ਬਿੱਲਾ ਖੇਡਦਾ ਨਾ ਮੈਂ ਖੇਡਦਾ।
ਭਾਬੀ ਨਾਲ ਲੱਗ ਰਿਹਾ।
ਇਹਦੇ ਨਾਲ ਹੈਂ ਕਿੱਥੋਂ ਦੀ ਹੈ?
ਭਾਬੀ ਨਾਲ।
ਦਿੱਲੀ ਦੀ ਹੈ।
ਉਹ ਵੀ ਕਿਦਾਂ ਦੀ?
ਗਲਤ ਨਹੀਂ ਜੀ ਇਹਦਾ ਜੀ ਆਪਾਂ। ਚਲੋ ਪਤੰਗ ਡਾਨੇ ਆ, ਪਾਉਂਦੇ ਆ ਕਣੇ ਕੁਣੇ ਇਹਨਾਂ ਦੇ, ਕਰਦੇ ਆ ਫਿਰ ਤੁਹਾਡੇ ਨਾਲ ਸ਼ੇਅਰ। ਨਾ ਬੱਚੇ ਉਹ ਕਰੇ ਯਾਰ ਬਾਬਿਓ, ਨਾ ਬੱਚੇ ਕਰੇ ਉਹ ਫੜਕਾਏ ਨਾ ਗੇੜੇ ਪਵਾਏ।
ਮੈਨੂੰ ਸਮਝ ਲੱਗ ਗਈ।
ਚਲੋ ਕੋਈ ਨਾ ਯਾਰ ਬਾਬੇ ਯਾਰ, ਚੱਲ ਬੈਠੇ ਰਹਿਣ ਦੋ, ਕੱਲ ਦੇਖਾਂਗੇ।
ਤੂੰ ਨਹੀਂ ਮੰਗ ਲਿਆ ਤੇ ਉਹ ਦੇ ਕੇ ਗਿਆ।
ਉਹ ਦੇਖ ਕੇ ਗਿਆ, ਉਹਦੀ ਬਾਲਟੀ ਚੋਂ ਕੱਢ ਕੱਢ ਲਈ ਜਾਂਦੇ ਸੰਦ ਉਹ। ਉਹ ਯਾਰ। ਹਾਂਜੀ ਮਿੱਤਰੋ, ਕੀ ਛੇੜ ਲਿਆ ਜੀ, ਕੀ ਛੇੜ ਲਿਆ? ਬਿੱਲੇ ਦੇ ਬੁੜੇ ਦਾ ਸੰਦ ਛੇੜ ਲਿਆ। ਲੋ ਜੀ, ਚਲਾਣਾ ਘੱਟ ਵੱਧ ਜਾਂਦਾ ਹੈ।
ਓਏ,
ਤੇ ਟਿੰਡੀ ਭਰਾ ਚਲਾਈ ਜਾਂਦਾ, ਬਿੱਲਾ ਭਰਾ ਵਿੱਚ ਬੈਠਾ, ਆਪਾਂ ਪਿੱਛੇ ਬੈਠੇ ਆ।
ਉਹ
ਕਹਿੰਦਾ ਯਾਰ ਉਹ ਛੇੜ ਲਿਆ
ਹੁਣ ਦੇਖੀ ਭਾਈ
ਦਾ ਬਾਲਾ ਹੈ।
ਪਲਦਾ ਦੇਖੀ ਆਏ ਓਏ
ਓਏ, ਪਿਛਲੇ ਦੀ ਹੁਣ ਚੱਕਦੇ ਆਣ ਜਾ।
ਹਾਰਨ ਲੱਗਿਓ।
ਮੌਕੇ ਤੇ ਬ੍ਰੇਕ ਤਾਂ ਲੱਗ ਜੂਗੇ।
ਬ੍ਰੇਕ ਨਾ ਲੱਗੇ ਵਿੱਚ ਵੱਜੂਗਾ ਵੀ ਗੱਲ ਆ ਹੈ।
ਆਪਣਾ ਕੋਈ ਜਾਣਾ ਨਹੀਂ ਭੈਣ ਚੋ। ਮੁਗਰਾਟ ਪਹਿਲੇ ਹੀ ਮੁੜਿਆ ਹੋਇਆ, ਮਾੜਾ ਜਿਹਾ ਹੋਰ ਮੁੜ ਜੂਗਾ। ਹੱਥ ਨਾਲ ਸੈੱਟ ਹੋ ਜੂ।
ਯਾਰ ਦੀ ਆ।
ਹਾਂਜੀ ਬਾਬੇ, ਤੇ ਦੁਕਾਨ ਤੇ ਜਾਈਏ ਨੇ, ਦੁਕਾਨ ਤੋਂ ਆ ਗਿਆ ਸੀ ਫੋਨ, ਤਾਂ ਕਰਕੇ ਬਾਬੇ ਕੋਚ ਸਾਹਿਬ ਗਿਆ ਨਹੀਂ। ਕੋਚ ਸਾਹਿਬ ਨੂੰ ਕਹਿੰਦੇ ਮੈਂ ਦਿਨ ਜਾਂਦਾ, ਦੋ ਦਿਨ ਜਾਂਦਾ ਨਹੀਂ, ਤਾਂ ਕਰਕੇ। ਤੇ ਬਾਕੀ ਬਿੱਲਾ ਤੇ ਪ੍ਰਿੰਸ ਨੂੰ ਤਾਰਤਾ ਕਰੇ ਤੇ ਡਰਾਈਵਰ ਪਹਿਲਾਂ ਉਹ ਸੀ, ਹੁਣ ਬਿੱਲਾ ਹੋ ਗਿਆ। ਚਲੋ ਕੋਈ ਦਿੱਕਤ ਨਹੀਂ। ਬਾਕੀ ਦੁਕਾਨ ਤੇ ਆਉਂਦੇ ਆ, ਦੇਖਦੇ ਆ ਬਾਬੇ ਘਰੇ ਬਾਕੀ ਤਾਂ ਅੱਜ ਬੱਚੇ ਵੀ ਨਹੀਂ ਉਹ ਗੇੜੇ ਗੁੜੇ ਪਵਾਏ। ਚਲੋ ਕੋਈ ਨਾ ਬਾਬਿਓ, ਦੇਖ ਲਾਂਗੇ। ਚੱਲ ਚੋਪਰ ਬਾਕੀ ਘਰੇ ਹੈਗਾ, ਅੱਗੇ ਦੇਖਦੇ ਕੀ ਬਣਦਾ, ਘਰੇ ਜਾਊਂਗਾ ਮੈਂ ਵੀ।
ਨਹੀਂ, ਕੋਈ ਪਤਾ ਨਹੀਂ ਹਜੇ ਤਾਂ। ਚਲੋ ਦੇਖਦੇ ਹਾਂ। ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲੋ ਜੀ, ਕਰਤੀ vlog ਦੀ ਸਟਾਰਟਿੰਗ ਤੇ ਕੈਮਰਾ ਮੈਂ ਆਪਦੇ ਵੱਲ ਤਾਂ ਨਹੀਂ ਕਰਿਆ ਕਿਉਂਕਿ ਤੇਲ ਲੱਗ ਰਿਹਾ। ਚਲੋ ਕੋਈ ਗੱਲ ਨਹੀਂ। ਤੇ ਬਾਬਿਓ ਬਾਕੀ ਕੱਲ ਵਾਲਾ vlog ਵੀ ਅੱਧਾ ਕੁ ਬਣਿਆ ਸੀ, ਤਾਂ ਕਰਕੇ ਦੇਖਾਂਗੇ ਵੀ ਅੱਜ ਪਾਵਾਂਗੇ ਕਿ ਨਹੀਂ ਪਾਵਾਂਗੇ, ਤੇ ਦੇਖਦੇ ਹਾਂ ਕੀ ਬਣਦਾ। ਜੇ ਸਲਾਹ ਹੋਈ ਤਾਂ ਪਾ ਦਾਂਗੇ, ਕੋਈ ਦਿੱਕਤ ਨਹੀਂ। ਐਵੇਂ ਤਾਂ ਵਧੀਆ ਬਣਿਆ, ਬਹੁਤ ਸਵਾਦ ਲਈ ਸੀ ਆਪਾਂ ਕੱਲ ਵੀ। ਬੱਚੇ ਬੱਚੇ ਨਹੀਂ ਗੇੜੇ ਗੁੜੇ ਨਹੀਂ ਪਵਾਏ, ਬਸ ਆ ਰਹੀ ਸੀ ਪ੍ਰਿੰਸ ਔਰ ਆ ਰਹੀ ਸੀ ਬਿੱਲਾ ਆ ਰਿਹਾ ਸੀ। ਚਲੋ ਦੇਖਦੇ ਹਾਂ ਬਾਬੇ ਕੀ ਬਣਦਾ। ਬਾਕੀ ਡੱਬੀ ਕੱਢ ਕੇ ਦੇਖੀ ਜਾਂਦਾ ਚੋਬਰ, ਤੇ ਬੱਚੇ ਕੱਢਦੇ ਆ, ਬਿਠਾਉਂਦੇ ਆ, ਛਤਰੀਆਂ ਛਤਰੀਆਂ ਲਾਉਂਦੇ ਆ ਆਪਣੀਆਂ, ਕਰਦੇ ਆ ਕੈਮ, ਆਪ ਵੀ ਹੁੰਦੇ ਆ ਕੈਮ ਨਾਲੇ, ਤੇ ਤੁਹਾਨੂੰ ਪਤਾ ਹੀ ਹੈ। ਹਾਂਜੀ ਬਾਬਿਓ, ਛਤਰੀ ਲਾਤੀ ਤੇ ਕੱਢੀਆਂ ਦਾ ਚੋਬਰ ਬੱਚੇ ਛੱਡਦੇ ਛੱਡਦੇ। ਲਓ ਜੀ, ਦੋਵੇਂ ਹਰੀਆਂ ਬਗਲ ਵਾਲਾ ਨੀਲਾ ਛੱਡਤਾ, ਤੇ ਲਓ ਜੀ ਗੁਲਾਬੀ ਢਿੱਡ ਤੇ ਹਰੀ ਬਗਲ ਵਾਲਾ ਤੇ ਨਾਲ ਛੱਡਤੀ ਉਹਦੀ ਭੈਣ ਮਿੱਤਰੋ। ਲਓ ਜੀ, ਤਿੰਨ ਬੱਚੇ ਕੱਢਦੇ ਹੁੰਨੇ ਆ ਵੈਸ ਕੱਢਤੇ ਚੋਬਰ ਨੇ, ਤੇ ਦੋ ਕਬੂਤਰੀਆਂ ਜਾਲ ਚ ਪਾਈ ਖੜਾ। ਇਹ ਪਟਿਆਲੇ ਵਾਲੇ ਦੀਆਂ ਕੁੜੀਆਂ ਨੇ ਬਾਬਿਓ, ਕੁੜੀਆਂ ਧੀਆਂ ਨੇ ਧੀਆਂ। ਤੇ ਬਾਕੀ ਪਤਾ ਨਹੀਂ ਕੀ ਕਰੀ ਜਾਂਦਾ ਕੱਢ ਕੇ ਯਾਰ, ਦੇਖੀ ਜਾਂਦਾ ਇਹਨਾਂ ਨੂੰ। ਚਲੋ ਦੇਖ ਲੈਣ ਦੋ, ਆਪਾਂ ਕੀ ਕਰੀ ਜਾਂਦਾ, ਸ਼ੌਂਕ ਕਰ ਲੈਣ ਦੋ। ਤੇ ਬਾਕੀ ਧੁੱਪ ਵਧੀਆ ਲੱਗੀ ਹੋਈ ਐ, ਅੱਜ ਤਾਂ ਟਾਈਮ ਨਾਲ ਚੜ ਰਿਹਾ ਜਵਾਕ ਜੇ ਆ ਚੜ ਰਹੇ, ਪਤੰਗ ਉਡਾਈ ਜਾਂਦੇ। ਠੀਕ ਹੈ ਬਾਬੇ, ਉਹ ਚੜ ਰਹੇ ਤੇ ਬਸ ਸਾਰੇ ਕਿਤੇ ਚੜ ਰਹੇ ਨੇ, ਪਿੱਛੇ ਵੀ ਚੜ ਰਹੇ ਨੇ, ਉਹ ਚੜ ਰਹੇ, ਉਹ ਖੜਿਆ ਠੀਕ ਹੈ, ਤੇ ਇੱਧਰ ਵੀ ਖੜੇ ਆ, ਇੱਧਰਲੀ ਸਾਈਡ ਆ ਟੈਂਕੀ ਅੜਦੀ ਹੈ ਵਿੱਚ ਇਹਦੇ ਇਹਦੇ ਪਿੱਛੇ ਦਿਖਦੇ ਹੋ, ਦਿਖਾ ਦੇਣਾ, ਉਹ ਦੇਖੋ। ਲਓ ਜੀ, ਤੇ ਹਰੇਕ ਹੀ ਕਿੱਥੇ ਆ, ਟਾਈਮ ਨਾਲ ਚੜ ਰਿਹਾ। ਅੱਜ ਤਾਂ ਟਾਈਮ ਵੀ ਕੁਛ ਨਹੀਂ ਹੋਇਆ, ਸਾਢੇ ਦਸ ਗਿਆਰਾਂ ਹੀ ਵੱਜੇ ਹੋਣੇ, ਇੰਨਾ ਕੁ ਟਾਈਮ ਹੋ ਰਿਹਾ। ਪਤੰਗ ਦੇਖ ਲਓ ਤਿੰਨ ਉੱਡੀ ਜਾਂਦੇ, ਤੇ ਆਪਾਂ ਅੱਜ ਆਪਾਂ ਅੱਜ ਠੰਡੇ ਹੋ ਰਹੇ ਹਾਂ। ਚਲੋ ਕੋਈ ਨਾ ਬਾਬੇ, ਉਡਾਵਾਂਗੇ ਜੇ ਮਨ ਬਣਿਆ। ਬਾਕੀ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਲੋ ਜੀ ਬਾਬਿਓ, ਬੱਚੇ ਗੇੜੇ ਪਾਉਂਦੇ ਆ, ਦੇਖਦੇ ਆ ਜਿੰਨੀ ਦੇਰ ਉੱਡਣਗੇ ਸਹੀ ਹੈ, ਬਾਕੀ ਤਾਰ ਲਾਂਗੇ ਯਾਰ ਭੜਕਾ ਕੇ। ਲੋ ਜੀ, ਭੜਕਾ ਤੇ ਜੀ, ਲੈ ਭੜਕਾ ਦੇ, ਭੜਕਾ ਦੇ, ਬਹਿ ਗਿਆ ਇੱਕ। ਚੱਲ ਚੱਲ ਪਤੰਦਰਾ, ਤੂੰ ਕਿਉਂ ਬਹਿਣਾ? ਚੱਲ ਚੱਲ, ਤੂੰ ਵੀ ਭੜਕਾ ਦੇ। ਬਹਿ ਗਿਆ, ਦੁਬਾਰਾ ਬਹਿ ਗਿਆ ਇੱਕ। ਭੜਕਾ ਦੇ, ਭੜਕਾ ਦੇ, ਚਲੋ।
ਉਹ ਬਾਜ ਬੈਠਾ, ਰਹਿਣ ਦੇ, ਰਹਿਣ ਦੇ, ਆਏ ਓਏ।
ਓਹੋ, ਉਹ ਬੈਰੀ ਜਾਂਦੀ ਬਾਬੇ, ਉਹ ਜਾਂਦੀ ਉੱਤੇ।
ਚੱਪਣ ਸੀ ਪਹਿਲਾਂ ਤਾਂ ਹੀ ਨਹੀਂ ਉੱਡੇ।
ਹੁਣ ਜਾਣ ਦੋ, ਖੜ ਜੋ, ਫਿਰ ਭੜਕਾਉਂਦੇ ਆ। ਉਹ ਜਾਂਦੀ। ਹਾਂਜੀ ਮਿੱਤਰੋ, ਤੇ ਹੁਣ ਦੇਖਦੇ ਆ। ਲੈ ਭੜਕਾ ਦੇ ਯਾਰ ਫਿਰ, ਜ਼ੋਰ ਲਾ ਕੇ ਨਾ ਯਾਰ, ਤੂੰ ਤਾਂ ਪੋਲਾ। ਚੱਲ ਚੱਲ, ਥੱਲੇ ਕਰ ਲੈ, ਥੱਲੇ ਕਰ ਲੈ, ਹੁਣ ਥੱਲੇ ਕਰ ਲੈ। ਚਲੋ ਚਲੋ ਪੁੱਤ ਓਏ, ਆ ਕੀ ਕਰਦੇ ਹੋ?
ਮਾਰ ਤਾੜੇ ਤੂੜੇ ਮਾਰ।
ਆ ਤਾਂ ਡਿੱਗੀ ਜਾਂਦਾ ਉਹ ਥੱਲੇ ਓਏ।
ਇਹ ਤਾਂ ਨਹੀਂ ਟਾਈਮ ਹੈ।
ਆ ਕੀ ਕਰ ਗਿਆ ਹੈਂ?
ਬਹਿ ਬਹਿ ਆਇਆ ਹੈ ਨਹੀਂ ਉੱਡਣ ਵਾਲਾ।
ਇਹ ਧੱਕਾ ਹੋ ਗਿਆ ਜੀ।
ਓਏ ਉੱਡੂ ਆ ਹਲੇ, ਉਹ ਉੱਡਣ ਵਾਲੇ ਕਿੱਡੇ ਨੇ ਗੋਲਾ ਹੋਇਆ।
ਹਾਂ ਹਾਂ,
ਲੋ ਜੀ, ਚਲੋ ਉੱਡੀ ਜਾਂਦੇ ਨੇ।
ਉਹ ਗਾਂਡੂ ਉੱਤੇ ਆਇਆ ਕੋਈ।
ਹਾਂਜੀ ਬਾਬੇ ਨੂੰ ਜਾਂਦੀ ਜੀ ਪੱਠੀ ਤੇ ਨੀਲਾ ਆਪਣਾ ਇਹ ਫਿਰਦਾ ਤੇ ਧੱਕਾ ਨਹੀਂ ਕਰਦੇ ਯਾਰ ਬਾਬੇ ਨੂੰ ਜ਼ਿਆਦਾ ਧੱਕਾ ਵੀ ਟੈਂਕੀ ਤੇ ਫਿਰ ਪੈਰ ਲਾ ਜੂਗਾ, ਕੀ ਫਾਇਦਾ। ਬਹਿ ਜਾਣ ਤੋਂ ਜਿਹੜੇ ਬਹਿੰਦੇ ਨੇ, ਖੜਾਤੀ ਆਪਾਂ ਤਾਂ ਛੱਤਰੀ ਖੜਾ ਦੇ ਵੈਸੇ ਯਾਰ, ਆਪੇ ਆ ਜਾਣਗੇ ਆਣਾ, ਕੀ ਫਾਇਦਾ ਐਵੇਂ ਯਾਰ ਧੱਕਾ ਕਰੇ ਤਾਂ ਆਵੇ ਸਾਗ ਨੀਲਾ ਆ ਗਿਆ।
ਹਲੇ ਉੱਡਣਗੇ, ਹਲੇ
ਪਰ ਗਿੱਜ ਜਾਣਾ ਆਪਣਾ ਮੇਨ ਮਕਸਦ ਵੀ ਹਾਂ ਵੀ ਗਿੱਜ ਗਏ ਤੇ ਨਾਲ ਬੰਦ ਕਰਦਾ, ਫਿਰ ਗਰਮੀਆਂ 'ਚ ਕੱਢਾਂਗੇ, ਫਿਰ ਪਤਾ ਲੱਗੂਗਾ ਵੀ ਹਾਂ ਹੈ ਕੋਈ ਚੀਜ਼ ਕਿ ਨਹੀਂ।
ਹੌਲੀ ਹੌਲੀ ਚੱਲਣਗੇ। ਮੈਂ ਇੱਕ ਦਿਨ ਚ ਤਾਂ ਉੱਡਣ ਲੱਗ
ਤੇ ਖੋਲਣੇ ਵੀ ਪੈਣਗੇ, ਚਲੋ ਕਬੂਤਰ ਗੁੱਡ ਗੁੱਡ ਦੇਖਾਂਗੇ, ਬਣਾਵਾਂਗੇ, ਨਹੀਂ ਤਾਂ ਆਪ ਆ ਮਿੱਤਰ ਤੋਂ ਲਿਆਵਾਂਗੇ ਕਿਸੇ ਤੋਂ। ਚਲੋ ਦੇਖਾਂਗੇ, ਉਹ ਤਾਂ ਮੌਕੇ ਦੀ ਗੱਲ ਹੈ, ਇੱਕ ਵਾਰੀ ਗਿਜਾ ਲਈ ਇਹਨਾਂ ਨੂੰ ਯਾਰ। ਆਹ ਫਿਰਦੇ ਬਾਕੀ ਤੁਹਾਡੇ ਸਾਹਮਣੇ ਹੀ ਹੈ, ਕਰ ਲਓ ਚੈੱਕ ਕਿਵੇਂ ਉੱਡਦੇ ਕਿਵੇਂ ਨਹੀਂ, ਤੁਹਾਡੇ ਸਾਹਮਣੇ ਹੀ ਹੈ, ਬਾਕੀ ਗਰਮੀਆਂ 'ਚ ਪਤਾ ਲੱਗੂਗਾ।
ਆ ਜਾਣਗੇ ਹੁਣ ਜਿਹੜੇ ਆ ਰੜਕ ਗਏ ਅੱਖਾਂ 'ਚ ਖੱਬੀ ਖਾਣ ਬਰੋਬਰ ਨੇ। ਅੱਛਾ, ਦੂਜੀ ਕਿੱਥੇ ਆਪਣੀ ਰੱਸੀ ਡੱਬੀ
ਹਾਂਜੀ ਮਿੱਤਰੋ, ਬੱਚੇ ਤਾਰ ਲਏ, ਤਾਰੇ ਤਾਂ ਹੈ ਤੇ goli ਨੂੰ ਯਾਰ ਦੇ ਕੇ ਆਨੇ ਯਾਰ।
ਦੇਖੇ
ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜੀ?
ਜਮਾਈ ਐ ਹੋਈ ਪਈ ਆ ਜੀ।
ਪਰ ਦੇ ਕੇ ਯਾਰ ਉਹਦੇ ਨਾਲ ਜਗ੍ਹਾ ਨਹੀਂ ਹੈਗੀ, ਤੁਹਾਨੂੰ ਪਤਾ ਹੈ ਕੁੱਤਾ ਦੂਜਾ ਇਹ ਖੇਤਾਂ ਵਾਲਾ, ਖੇਤਾਂ ਵਾਲਾ ਕੁੱਤਾ ਇਹ, ਤਾਂ ਕਰਕੇ ਬਾਬਾ ਹੁਣ ਜੀ ਤਾਂ ਨਹੀਂ ਕਰਦਾ, ਪਰ ਸਾਰੇ ਦਿਨ ਬੰਨਿਆ ਰਹਿੰਦਾ ਯਾਰ, ਸਵਾਦ ਵਾਲੀ ਗੱਲ ਨਹੀਂ ਹੈਗੀ, ਤਾਂ ਕਰਕੇ ਬਾਬੇ ਵਧੀਆ ਉੱਥੇ ਖੁੱਲਾ ਰਹੂਗਾ।
ਐਡਾ ਕੁ ਲੈ ਕੇ ਆਏ ਸੀਗੇ ਜੀ, ਐਡਾ ਕੀ। ਕੋਈ ਨਾ ਖੋਲਦੇ ਆ ਬਾਈ,
ਹੋਰ ਤਾਂ ਚੱਲ ਕੀ ਪਤਾ ਵਾਪਸ ਆ ਜੇ, ਹੈ ਵੀ ਸੰਦ ਹੈ ਯਾਰ, ਕੋਈ ਨਹੀਂ, ਦੇਖਦੇ ਕੀ ਬਣਦਾ ਬਾਕੀ। ਬਾਬੇ ਮਿਲਦੇ ਆ ਦੁਕਾਨ ਤੇ ਲੈ ਕੇ ਜਾਂਦੇ ਆ, ਉੱਥੇ ਆ ਰਹੇ ਬੰਦੇ।
ਉਹ ਤਾਂ ਭੋਲਾ ਵਾਲਾ ਜਮਾਈ।